ਕਾਰਵਾਈ ਦੇ ਨਾਂ ਤੇ ਇਹ ਆ ਜੀ ਕਿ police ਦਾ ਮੁਲਾਜ਼ਮ ਸਵੇਰੇ ਫੋਨ ਕਰਕੇ ਕਹਿੰਦਾ ਆ ਕਿ ਉਹਨੇ ਦੁਕਾਨ ਨਹੀਂ ਖੋਲੀ ਅੱਜ ਚਾਹ ਵਾਲਿਆਂ ਨੇ, ਮੈਂ ਉਹਨੂੰ ਸਵੇਰ ਦਾ ਇੱਕ ਘੰਟਾ ਹੋ ਗਿਆ ਉਡੀਕਦਾ ਪਿਆ। ਇਹ ਕਾਰਵਾਈ ਦੇ ਨਾਂ ਤੇ police ਨੇ ਕਾਰਵਾਈ ਕੀਤੀ ਹੈ।
police ਨੇ ਇਹ ਚੀਜ਼ ਥੋੜੀ ਕਹਿਣੀ ਹੁੰਦੀ ਜੀ।
ਕਿੱਥੇ ਦੇ police ਨੇ ਕਹੀ ਤੁਹਾਨੂੰ ਗੱਲ ਜੀ? ਕਿਹੜੇ police ਕਿਹੜੇ police ਵਾਲਿਆਂ ਨੇ ਕਹੀ ਜੀ?
ਇਹ ਤਾਂ ਬੰਦੇ ਚੱਕਣੇ ਚਾਹੀਦੇ ਆ।
ਹੋਰ ਵੀ ਉਹਨਾਂ ਨੇ ਕਹੀ
ਇਹ ਏਐਸਆਈ ਏਐਸਆਈ ਕਿਹੜੇ ਉੱਧਰ ਪੁਰਹੀਰਾ ਏਐਸਆਈ ਦੇ ਅਹ, ਠਾਕੁਰ ਠਾਕੁਰ ਨਾਮ ਆ ਉਹਨਾਂ ਦਾ ਜੀ, ਏਐਸਆਈ ਦਾ ਚੌਂਕੀ।
ਨਾਮ ਕੀ ਹੈ ਜੀ ਉਹਨਾਂ ਦਾ?
ਇਹ ਇਹ ਕਾਰਵਾਈ ਦੇ ਨਾਂ ਤੇ ਕੀਤਾ ਹੈ ਉਹਨਾਂ ਨੇ।
ਔਰ ਕੱਲ ਦਾ ਇੰਨਾ ਕੁ ਭੈੜਾ ਵਤੀਰਾ ਉਹਨਾਂ ਦਾ, ਕੱਲ ਦਾ ਅਸੀਂ ਗੱਲਬਾਤ ਕਰਦੇ ਪਏ ਉਹਨਾਂ ਨਾਲ, ਦੋ ਦਿਨਾਂ ਤੋਂ ਇੰਨਾ ਭੈੜਾ ਵਤੀਰਾ ਆ,
ਪਹਿਲਾਂ ਰਾਤੀ ਕਹਿੰਦੇ ਸਾਨੂੰ ਘਰ ਦਿਖਾ ਕੇ ਲਿਆਓ ਤੁਸੀਂ, ਇਹ ਸਾਡਾ ਸਾਡੇ ਕੰਮ ਹੈ ਘਰ ਦਿਖਾਣੇ। ਇੱਕ ਲਾਸ਼ ਪਈ ਹੋਈ ਸਾਡੇ ਘਰ, ਉੱਪਰੋਂ ਤੇ ਕਹਿੰਦੇ ਸਾਨੂੰ ਘਰ ਦਿਖਾ ਕੇ ਲਿਆਓ, ਉਹਨਾਂ ਦੇ ਕਿੱਥੇ ਘਰ?
ਤਿੰਨ ਦਿਨ ਹੋ ਗਏ ਲਾਸ਼ ਪਈ ਨੂੰ। ਬਸ ਕੱਪੜੇ ਦਾ ਭਾਜੀ।
ਜਨਾ ਜੀ Manjit Singh, ਜਿਹਦੀ ਕਿ ਪਿਛਲੇ ਦਿਨੀ ਡੈਥ ਹੋ ਗਈ ਸੀਗੀ, ਉਹ ਪੀਜੀਆਈ ਦੇ ਵਿੱਚ ਐਡਮਿਟ ਸੀਗਾ। ਪੈਸਿਆਂ ਦੇ ਦੇਣ ਲੈਣ ਦਾ ਕੋਈ ਸੀਗਾ ਮਸਲਾ। ਉਹ ਜਦੋਂ ਉਹਦੀ ਡੈਥ ਹੋਈ ਆ, ਪੀਜੀਆਈ ਦਾਖਲ ਸੀਗਾ ਤੇ ਉਹ ਆਪਣੇ ਬਿਆਨ ਦੇ ਕੇ ਗਿਆ ਅਠਾਈ ਤਰੀਕ ਨੂੰ, ਅਠਾਈ ਜੁਲਾਈ ਨੂੰ। ਉਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਵੀ ਆ ਚਾਰ ਬੰਦੇ ਸੀਗੇ ਜਿਨ੍ਹਾਂ ਤੋਂ ਮੈਂ ਪਰੇਸ਼ਾਨ ਸੀਗਾ, ਪੈਸਿਆਂ ਦਾ ਲੈਣ ਦੇਣ ਸੀਗਾ। ਉਹਨਾਂ ਨੇ ਉਹਦੀ ਕੋਈ ਵੀਡੀਓ ਵੀ ਬਣਾ ਕੇ ਰੱਖੀ ਹੋਈ ਸੀਗੀ, ਜਿਹੜੀ ਉਹਨੇ ਆਪਣੇ ਭਰਾ ਨੂੰ ਸਾਰੀ ਗੱਲਬਾਤ ਦੱਸੀ ਹੋਈ ਆ ਆਪਣੇ ਮਰਨ ਤੋਂ ਪਹਿਲਾਂ ਜੀ। ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ police ਨੂੰ police ਨੂੰ ਚਾਹੀਦਾ ਸੀਗਾ ਕਿ ਉਹਨਾਂ ਬੰਦਿਆਂ ਨੂੰ, ਦੋਸ਼ੀਆਂ ਨੂੰ ਅਰੈਸਟ ਕਰਦੀ, ਪਰ police ਨੇ ਉਹਨਾਂ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ। ਅਠਾਈ ਤਰੀਕ ਬੀਤ ਗਈ, ਉਨੱਤੀ ਬੀਤ ਗਈ, ਤੀਹ ਬੀਤ ਗਈ, ਇਕੱਤੀ ਬੀਤ ਗਈ, ਇੱਕ ਬੀਤ ਗਈ, ਅੱਜ ਦੂਜੀ ਤਰੀਕ ਆ ਗਈ ਆ ਜੀ। ਸੋ ਛੇ ਦਿਨ ਹੋ ਚੁੱਕੇ ਆ ਜੀ। ਐਫ ਆਈ ਆਰ ਕੱਟੀ ਨੂੰ ਵੀ ਪਰਸੋਂ ਦੀ ਐਫ ਆਈ ਆਰ ਕੱਟ ਹੋਈ ਹੋ ਆ ਜੀ, ਔਰ ਬਾਡੀ ਜਿਹੜੀ ਹੈਗੀ ਆ ਉਹ ਰੋਲ ਰਹੀ ਆ ਇੱਕ ਤਰ੍ਹਾਂ ਮੋਰਚਰੀ ਦੇ ਵਿੱਚ ਪਈ ਹੋਈ ਆ ਸਿਵਲ ਹਸਪੀਟਲ, ਔਰ ਓਨਾ ਚਿਰ ਆਪਾਂ ਸੰਸਕਾਰ ਨਹੀਂ ਕਰਨਾ ਹੈਗਾ, ਪਰਿਵਾਰ ਨੇ ਆਖਿਆ, ਜਿੰਨਾ ਚਿਰ ਦੋਸ਼ੀਆਂ ਦੀ ਅਰੈਸਟ ਨਹੀਂ ਪੈਂਦੀ। ਔਰ ਇਹ ਸਾਰੇ ਕਾਸੇ ਦੇ ਦਰਮਿਆਨ ਜਿਹੜੀ police ਦੀ ਕਾਰਗੁਜ਼ਾਰੀ ਆ ਨਾ ਜੀ, ਉਹ ਮੈਂ ਤੁਹਾਨੂੰ ਦੱਸਣੀ ਚਾਹੂੰਗਾ। ਅਠਾਈ ਤਰੀਕ ਨੂੰ police ਦੇ ਕੋਲ ਬਿਆਨ ਦਰਜ ਕਰਵਾਏ ਹੋਆ, ਤੁਰੰਤ ਉਹਨਾਂ ਨੂੰ ਅਰੈਸਟ ਕਰਨਾ ਬਣਦਾ ਸੀਗਾ, ਪਰ police ਨੇ ਉਹ ਸਾਰਾ ਕੁਝ ਨਹੀਂ ਕੀਤਾ। ਐਫ ਆਈ ਆਰ ਦਰਜ ਹੋ ਚੁੱਕੀ ਆ, police ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਐਫ ਆਈ ਆਰ ਦਰਜ ਕਰਾਉਣ ਵਾਸਤੇ ਗਏ ਆ ਤੇ ਪੁਰਹੀਰਾਂ ਦੇ ਚੌਂਕੀ ਇੰਚਾਰਜ ਸਾਹਿਬ ਪਤਾ ਸਾਨੂੰ ਕੀ ਕਹਿ ਰਹੇ ਆ? ਉਹ ਕਹਿੰਦੇ ਕਿ ਜਿਹੜੇ ਆ ਸਟੇਟਮੈਂਟ ਆ ਜਿਹੜੀ ਉਹਦੀ, ਕਹਿੰਦੇ ਇਸ ਸਟੇਟਮੈਂਟ ਦੇ ਆਧਾਰ ਦੇ ਉੱਪਰ ਉਹਦੇ ਖਿਲਾਫ, ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਨਹੀਂ, ਐਫ ਆਈ ਆਰ ਨਹੀਂ ਦਰਜ ਹੁੰਦੀ ਕਹਿੰਦੇ। ਜਦੋਂ ਕਿ ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ, ਜਿੰਨੀ ਕੁ ਆਪਾਂ ਨੂੰ ਸਮਝ ਹੈਗੀ ਆ, ਉੱਤੇ ਲਿਖਿਆ ਹੋਇਆ ਡਾਕਟਰ ਸਾਹਿਬ ਦੇ ਵੱਲੋਂ ਕਿ ਉਹ ਫਿੱਟ ਹੈ, ਫਿੱਟ ਫਾਰ ਸਟੇਟਮੈਂਟ। ਔਰ ਉਹ ਕਹਿ ਰਹੇ ਆ ਪੀਜੀਆਈ ਦੇ ਜਿਹੜੇ ਸੀਨੀਅਰ ਡਾਕਟਰ ਸਾਹਿਬ ਹੈਗੇ ਆ, ਔਰ ਉਹ ਕਹਿ ਰਹੇ ਆ ਕਿ ਸਾਡੇ police ਮੁਲਾਜ਼ਮ ਦੀ ਗਲਤੀ ਹੋ ਗਈ ਜਿਹੜਾ ਬਿਆਨ ਲੈਣ ਗਿਆ ਸੀਗਾ। ਉਹ ਆਪ ਕਹਿ ਰਹੇ ਆ ਇਹ ਗੱਲ ਵੀ ਜੇ ਤੁਹਾਡੀ ਗਲਤੀ ਹੋ ਗਈ ਤਾਂ ਉਹ ਗਲਤੀ ਤੁਸੀਂ ਭੁਗਤਣੀ ਆ, ਜਦੋਂ ਕਿ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਐਡਵੋਕੇਟ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਕਿ ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਹੁੰਦੀ ਹੈ, ਪਰ ਬਾਵਜੂਦ ਇਹਦੇ ਉਹ ਕਹਿਣ ਲੱਗੇ ਕਿ ਨਹੀਂ, ਤੁਸੀਂ ਉਹਦੇ ਭਰਾ ਵੱਲੋਂ ਬਿਆਨ ਦਰਜ ਕਰਵਾਓ। ਆ ਜਗਜੀਤ ਸਿੰਘ ਦਾ ਭਰਾ ਆ Manjit Singh ਦਾ, ਫਿਰ ਜਗਜੀਤ ਸਿੰਘ ਦੇ ਵੱਲੋਂ ਬਿਆਨ ਦਰਜ ਕਰਵਾਏ ਆਪਾਂ। ਜਗਜੀਤ ਸਿੰਘ ਵੱਲੋਂ ਬਿਆਨ ਦਰਜ ਕਰਵਾਉਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਅਰੈਸਟ ਨਹੀਂ ਹੈ। ਔਰ ਰਾਤ ਤੱਕ ਜਿਹੜੀ ਗੱਲਬਾਤ ਵਾ, ਸਾਨੂੰ ਇਹ ਪੂਰਾ ਜਜਮੈਂਟ ਹੋਣ ਡਈ ਆ ਵੀ ਪੋਲੀਟੀਕਲ ਪੂਰਾ ਪ੍ਰੈਸ਼ਰ ਹੈਗਾ, ਪੋਲੀਟੀਕਲ ਪ੍ਰੈਸ਼ਰ ਦੇ ਤਹਿਤ police ਕਾਰਵਾਈ ਨਹੀਂ ਕਰਨ ਡਈ ਹੈ, ਨਹੀਂ ਤਾਂ ਅਠਾਈ ਤਰੀਕ ਨੂੰ ਹੀ ਕਾਰਵਾਈ ਹੋ ਜਾਣੀ ਚਾਹੀਦੀ ਸੀਗੀ। ਇੰਨੀ ਕੁ ਤਾਂ ਆਪਾਂ ਵੀ ਸਾਰੇ ਜਣੇ ਸਮਝ ਰੱਖਦੇ ਹੀ ਆ। ਔਰ ਜਿਹੜਾ ਚੌਂਕੀ ਇੰਚਾਰਜ ਸਾਹਿਬ ਦਾ ਰਵੱਈਆ ਸੀਗਾ ਆ, ਮੈਂ ਤੁਹਾਨੂੰ ਇੱਕ ਦੱਸ ਹਟਿਆ, ਉਹ ਕਹਿੰਦੇ ਪਰਚਾ ਹੀ ਨਹੀਂ ਬਣਦਾ ਕਹਿੰਦੇ ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ। ਦੱਸੋ ਜੀ ਮੈਨੂੰ ਕਿਹੜਾ ਕਾਨੂੰਨ ਹੈਗਾ ਇਹੋ ਜਿਹਾ? ਭਗਵੰਤ ਮਾਨ ਦੀ ਸਰਕਾਰ ਦੇ ਹੇਠਾਂ police ਪ੍ਰਸ਼ਾਸਨ ਦਾ ਆਹ ਰਵੱਈਆ ਆ। ਔਰ ਉਸ ਤੋਂ ਅਗਲੀ ਗੱਲ, ਹੁਣ ਕੱਲ ਕਹਿਣ ਦੇ ਸੀਗੇ, ਕਹਿੰਦੇ ਭਈ ਸਾਨੂੰ ਦੱਸੋ ਉਹਨਾਂ ਦੇ ਐਡਰੈਸ ਕਿੱਥੇ ਆ, ਅਸੀਂ ਉਹਨਾਂ ਦੇ ਘਰੇ ਰੇਡ ਕਰਨ ਜਾਣਾ। ਯਾਰ ਐਫ ਆਈ ਆਰ ਦਰਜ ਕਰਵਾਈ ਹੋਈ ਆ, ਐਡਰੈਸ ਉੱਤੇ ਲਿਖੇ ਹੋਏ ਆ, ਮੋਬਾਈਲ ਨੰਬਰ ਲਿਖੇ ਹੋਏ ਆ ਉਹਦੇ ਉੱਤੇ, ਔਰ ਤੁਸੀਂ ਉਹਨਾਂ ਨੂੰ ਅਰੈਸਟ ਨਹੀਂ ਕਰ, ਤੁਸੀਂ ਸਾਨੂੰ ਪੁੱਛਣ ਡਏ ਹੋ, ਤੁਸੀਂ ਪਰਿਵਾਰ ਨੂੰ ਪੁੱਛਣ ਡਏ ਆ ਵੀ ਸਾਨੂੰ ਦੱਸੋ ਜੀ। ਔਰ ਸਵੇਰੇ ਫੇਰ ਫੋਨ ਆਉਂਦਾ ਹੈਗਾ, ਕਹਿੰਦੇ ਵੀ ਸ- ਅਸੀਂ ਰੇਡ ਕੀਤੀ ਸੀਗੀ, ਸਾਨੂੰ ਫਲਾਨਾ ਬੰਦਾ ਨਹੀਂ ਮਿਲਿਆ, ਫਲਾਣੇ ਬੰਦੇ ਨੇ ਆਪਣੇ ਘਰ ਦਾ ਗੇਟ ਨਹੀਂ ਖੋਲ੍ਹਿਆ। ਤੁਸੀਂ ਦੱਸੋ ਕਿੱਡੀ ਹਾਸੋਹੀਣੀ ਗੱਲ ਹੈ। police ਕਿਸੇ ਦੇ ਘਰੇ ਰੇਡ ਕਰਨ ਜਾਂਦੀ ਹੈ, ਬਾਡੀ ਉੱਥੇ ਪਈ ਹੋਈ ਆ ਸਿਵਲ ਹਸਪੀਟਲ, ਸੰਸਕਾਰ ਦੇਖਣੋਂ ਸਾਰਾ ਪਰਿਵਾਰ ਰੋ ਰੋ ਬੁਰਾ ਹਾਲ ਆ ਉਦਣ ਦਾ ਹੀ, ਔਰ police ਕਹਿਣ ਡਈ ਆ ਕਿ ਉਹ ਦ- ਦਰਵਾਜ਼ਾ ਨਹੀਂ ਖੋਲ੍ਹਣ ਦਾ। ਹੱਦ ਹੋ ਗਈ। ਮਤਲਬ ਆਪਾਂ ਉਹਦੇ ਘਰੇ ਐਜ਼ ਅ ਮਹਿਮਾਨ ਗਏ ਆ ਵੀ ਸਾਨੂੰ ਉਹਨਾਂ ਨੇ ਸੱਦਾ ਦਿੱਤਾ ਸੀਗਾ, ਪਰ ਜਦੋਂ ਆਪਾਂ ਗਏ ਆ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਨਹੀਂ ਖੋਲ੍ਹਿਆ। police ਕਿਸ ਤਰੀਕੇ ਨਾਲ ਕਾਰਵਾਈ ਕਰਦੀ ਹੈ ਜਦੋਂ ਕੋਈ ਦੋਸ਼ੀ ਹੁੰਦਾ, ਸਾਨੂੰ ਪਤਾ ਹੀ ਹੈ ਸਾਰਿਆਂ ਨੂੰ ਸਾਰਾ ਕੁਝ, ਪਰ police ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਰਹੀ ਹੈ। ਅੱਜ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਸੀਗੇ, ਮਾਡਲ ਟਾਊਨ ਦੇ ਐਸਐਚਓ ਸਾਹਿਬ ਗੁਰਸਾਹਿਬ ਸਿੰਘ ਉਹ ਆਏ ਸੀਗੇ ਔਰ ਦੇਵਦੱਤ ਜੀ ਡੀਐਸਪੀ ਸਾਹਿਬ ਉਹ ਆਏ ਸੀਗੇ। ਹੁਣ ਉਹ ਭਰੋਸਾ ਦੇ ਕੇ ਗਏ ਆ, ਕਹਿੰਦੇ ਕਿ ਅਸੀਂ ਸੀਨੀਅਰ ਹੈਗੇ ਆ, ਸਾਡੇ ਧਿਆਨ ਗੋਚਰੇ ਨਹੀਂ ਸੀਗਾ ਮਾਮਲਾ, ਹੁਣ ਸਾਡੇ ਧਿਆਨ ਗੋਚਰੇ ਆਇਆ, ਹੁਣ ਕਹਿੰਦੇ ਸਾਨੂੰ ਚੌਵੀ ਘੰਟੇ ਦਾ ਸਮਾਂ ਦੇ ਦਿਓ। ਸੋ ਆ ਜਾ ਕੇ ਸਾਰੀ ਸੰਗਤ ਨੇ ਫੈਸਲਾ ਕੀਤਾ ਪਰਿਵਾਰ ਦੇ ਨਾਲ ਰਲ ਮਿਲ ਕੇ, ਅੱਜ ਰਾਤ ਅੱਠ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਜੀ। ਅੱਠ ਵਜੇ ਤੱਕ ਜੇ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਆ ਤਾਂ ਵਾਹ ਭਲੀ, ਨਹੀਂ ਤਾਂ ਅੱਠ ਵਜੇ ਫਿਰ ਇੱਦੇ ਸਾਰਿਆਂ ਨੇ, ਸਾਰੀਆਂ ਧਿਰਾਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਨਵਾਂ ਕੋਈ ਪ੍ਰੋਗਰਾਮ ਦਿੱਤਾ ਜਾਊਗਾ ਔਰ ਹਰ ਹੀਲੇ ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਊਗਾ, ਓਨਾ ਚਿਰ ਪੋਸਟਮਾਰਟਮ ਨਹੀਂ ਹੋਊਗਾ ਜਿੰਨਾ ਚਿਰ ਦੋਸ਼ੀਆਂ ਦੀ ਅਰੈਸਟ ਨਹੀਂ ਪੈਂਦੀ। ਔਰ ਉਹਦੇ ਲਈ ਜੋ ਵੀ ਸਾਨੂੰ ਕਰਨਾ ਪਊਗਾ, ਜੋ ਜਿੱਥੇ ਵੀ ਕੋਈ ਘਿਰਾਓ ਕਰਨਾ ਪਊਗਾ, ਕੋਈ ਸੜਕ ਰੋਕਣੀ ਪਊਗੀ, ਕੋਈ ਮੁਜ਼ਾਹਰਾ ਕਰਨਾ ਪਊਗਾ, ਉਹ ਸਾਰਾ ਕੁਝ ਕਰਾਂਗੇ।
ਸਰ, ਇੱਕ ਦੇਖੋ ਹੋਏ ਪਏ ਬੰਦੇ ਦੇ ਜੀ।
ਜੀ।
ਹਾਂਜੀ, ਅਠਾਈ ਤਰੀਕ ਦੇ ਬਿਆਨ ਹੋਏ ਪਏ ਨੇ, ਛੱਬੀ ਤਰੀਕ ਦੇ
ਕੋਈ ਗੱਲ ਨਹੀਂ, ਛੱਬੀ ਰਹਿਣ।
ਛੱਬੀ ਤਰੀਕ ਦੇ ਉਹਦੇ ਬਿਆਨ ਹੋਏ ਹੋਏ ਨੇ ਤੇ police ਕਹਿ ਰਹੀ ਹੈ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ।
ਜੀ। ਜੀ।
ਇਹ ਹੋ ਸਕਦਾ ਜੀ ਇਹ ਗੱਲ? ਛੱਬੀ ਤਰੀਕ ਦੇ ਬਿਆਨ ਹੋਏ ਹੋਣ ਤੇ ਕੱਲ ਐਫ ਆਈ ਆਰ ਹੋਈ ਹੈ। ਐਸ ਐਚ ਓ ਸਾਹਿਬ ਕਹਿੰਦੇ ਨੇ, ਡੀਐਸਪੀ ਸਾਹਿਬ ਕਹਿੰਦੇ ਸਾਡੇ ਨੌਲੇਜ ਵਿੱਚ ਨਹੀਂ ਹੈ, ਸਾਡੇ ਧਿਆਨ ਵਿੱਚ ਨਹੀਂ ਹੈ ਇਹ ਗੱਲ।
ਔਰ ਅਗਲਾ ਜਿਹੜਾ ਪ੍ਰੋਗਰਾਮ ਹੈਗਾ,
police ਦੀ ਕਾਰਗੁਜ਼ਾਰੀ ਤੇ ਤੁਹਾਨੂੰ ਭਰੋਸਾ ਨਹੀਂ ਹੈ ਇਸ ਵੇਲੇ?
ਹਾਂਜੀ, ਸਾਨੂੰ ਬਿਲਕੁਲ ਭਰੋਸਾ ਨਹੀਂ ਹੈ ਜੀ। ਜਿਹੜੀ police ਹੈਗੀ ਆ ਉਹ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ ਤੇ police ਨਹੀਂ ਚਾਹੁੰਦੀ ਕਿ ਅਸੀਂ ਦੋਸ਼ੀ ਜਿਹੜੇ ਹੈਗੇ ਉਹ ਅਰੈਸਟ ਕਰੀਏ, ਪਰ ਲੇਕਿਨ ਜਿੰਨੀ ਦੇਰ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਾਂਗੇ, ਚਾਹੇ ਦੋ ਦਿਨ ਲੰਘ ਜਾਣ, ਚਾਹੇ ਦਸ ਦਿਨ ਲੰਘ ਜਾਣ।
ਹੂੰ। ਜੀ।
ਉਹ ਕਹਿੰਦੇ ਕਿ ਇਹਦੇ ਬਿਆਨਾਂ ਦੇ ਆਧਾਰ ਦੇ ਉੱਪਰ, ਅਮਨਜੀਤ ਸਿੰਘ ਦੇ ਸਾਈਨ ਆ, ਆ ਪੀਜੀਆਈ ਦੇ ਡਾਕਟਰ ਸਾਹਿਬ ਉਹਨਾਂ ਦੇ ਸਾਈਨ ਹੈਗੇ ਆ। ਉਹ ਕਹਿੰਦੇ ਕਿ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਨਹੀਂ ਹੋ ਸਕਦੀ। ਉਹ ਕਹਿੰਦੇ ਕਿ ਇਸ ਮੁੰਡੇ ਦੇ ਭਰਾ ਦੇ ਵੱਲੋਂ ਬਿਆਨ ਦਿੱਤੇ ਜਾਣ, ਦਵਾਏ ਜਾਣ, ਤਾਂ ਕਹਿੰਦੇ ਐਫ ਆਈ ਆਰ ਦਰਜ ਹੋਊਗੀ। ਔਰ ਭਰਾ ਦੇ ਕੋਲੋਂ ਦੁਬਾਰਾ ਬਿਆਨ ਲਏ ਗਏ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਸ ਮੁੰਡੇ ਦੇ, ਜਿਹੜਾ ਮੁੰਡਾ ਚੜ੍ਹਾਈ ਕਰ ਗਿਆ, ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਹੁੰਦੀ ਸੀਗੀ, ਪਰ ਉਹਨਾਂ ਨੇ ਸਾਨੂੰ ਗੁੰਮਰਾਹ ਕੀਤਾ। ਔਰ ਤੁਸੀਂ ਦੇਖੋ ਅਠਾਈ ਤਰੀਕ ਨੂੰ ਬਿਆਨ ਹੁੰਦੇ ਆ, ਅਠਾਈ ਬੀਤ ਗਈ, ਉਨੱਤੀ, ਤੀਹ, ਇਕੱਤੀ, ਇੱਕ, ਦੋ, ਅੱਜ ਛੇਵਾਂ ਦਿਨ ਹੋ ਗਿਆ ਜੀ। ਆਪਾਂ ਐਫ ਆਈ ਆਰ ਦੀ ਗੱਲ ਕਰਨ ਰਹੇ, ਐਫ ਆਈ ਆਰ ਦਰਜ ਹੋਈ ਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ। ਉਸ ਤੋਂ ਪਹਿਲਾਂ ਬਿਆਨਾਂ ਨੂੰ ਤੁਸੀਂ ਦੇਖੋ, ਬਿਆਨਾਂ ਦੇ ਆਧਾਰ ਦੇ ਉੱਪਰ ਗ੍ਰਿਫਤਾਰੀ ਬਣਦੀ ਸੀਗੀ, ਪਰ police ਦੀ ਕਾਰਗੁਜ਼ਾਰੀ ਤੁਸੀਂ ਦੇਖੋ ਨਹੀਂ ਢਿੱਲੀ ਆ। ਆਹ ਛੋਟੇ ਛੋਟੇ ਬੱਚੇ ਆ ਜੀ, ਆਹ ਮੁੰਡਾ ਵੇਖ ਲਓ ਅੱਠ ਵਰਿਆਂ ਦੀ ਉਮਰ ਆ, ਆਹ ਬੱਚੀ ਆ ਤਿੰਨ ਵਰਿਆਂ ਦੀ, ਆਹ ਮਨਜੀਤ ਸਿੰਘ ਦੀ ਵਾਈਫ ਆ, ਆਹ ਉਹਨਾਂ ਦੇ ਮਾਤਾ ਜੀ ਹੈਗੇ ਆ, ਆਹ ਪਿਤਾ ਜੀ ਆ, ਆਹ ਤੁਸੀਂ ਦੇਖੋ ਆਹ ਭੈਣ ਹੈਗੀ ਆ। ਹਾਂਜੀ, ਤੁਸੀਂ ਦੱਸੋ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਵਾਲ ਕਰਨਾ ਚਾਹੁੰਦੇ ਆ ਵੀ ਤੁਸੀਂ ਦੱਸੋ ਭਈ ਆ ਜਿਹੜੀ ਮੁੰਡੇ ਦੀ ਬੋਡੀ ਹੈਗੀ ਆ, ਉਹ ਇਸ ਵੇਲੇ ਰੁਲਦੀ ਪਈ ਆ, ਔਰ ਕੀ ਉਹਨਾਂ ਨੂੰ ਆ ਬੱਚਿਆਂ ਦੇ ਜਿਹੜੇ ਹੰਝੂ ਆ, ਆ ਇੱਕ ਘਰ ਵਾਲੀ ਦੇ ਹੰਝੂ ਦਿਸਦੇ ਨਹੀਂ ਪਏ ਹੈਗੇ? ਔਰ police ਵਾਲੇ ਆਖਣ ਡਏ ਆ, ਕਹਿੰਦੇ ਕਿ ਨਹੀਂ ਜੀ, ਸਾਡੇ ਧਿਆਨ ਗੋਚਰੇ ਨਹੀਂ ਸੀ ਮਾਮਲਾ। ਧਿਆਨ ਗੋਚਰੇ ਕਿਉਂ ਨਹੀਂ? ਅਠਾਈ ਤਰੀਕ ਦੇ ਬਿਆਨ ਹੋਣ ਡਏ ਆ। ਔਰ ਸਾਨੂੰ ਅਸੀਂ ਉਹ ਲੋਕ ਹੈਗੇ ਸਾਰੇ ਜਿਹੜੇ ਦੂਸਰਿਆਂ ਦੇ ਵਾਸਤੇ ਆਪਾਂ ਆਵਾਜ਼ ਬੁਲੰਦ ਕਰਦੇ ਆ, ਔਰ ਅਸੀਂ ਦੂਸਰਿਆਂ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ, ਖੜਦੇ ਆ, ਔਰ ਸਾਡੇ ਨਾਲ ਹੀ ਧੱਕਾ ਹੋਣ ਡਿਆ ਔਰ ਸਾਨੂੰ ਹੀ police ਵਾਲੇ ਗੁੰਮਰਾਹ ਕਰਨ ਡਏ ਆ। ਔਰ ਹਾਲੇ ਤੱਕ ਉਹਨਾਂ ਨੇ ਕੋਈ ਰੇਡ, ਅੱਜ ਸਵੇਰੇ ਉਹਨਾਂ ਦੇ ਕਹਿਣ ਮੁਤਾਬਕ ਆਪਾਂ ਸਵੇਰੇ ਰੇਡ ਕੀਤੀ ਆ, ਪਰ ਉਹਦਾ ਹਾਲੇ ਤੱਕ ਕੋਈ ਨਤੀਜਾ ਨਹੀਂ ਹੈਗਾ। ਹੁਣ ਸਾਨੂੰ ਕਹਿ ਕੇ ਜ਼ਰੂਰ ਗਏ ਆ ਕਿ ਸਾਨੂੰ ਸ਼ਾਮ ਅੱਠ ਵਜੇ ਤੱਕ ਦਾ ਸਮਾਂ ਦਿਓ। ਅਸੀਂ ਅੱਠ ਵਜੇ ਤੱਕ ਦਾ ਸਮਾਂ ਦਿੰਨੇ ਆ, ਔਰ ਉਸ ਤੋਂ ਬਾਅਦ ਜਿੱਦਾਂ ਵੀ ਹੋਇਆ, ਜੋ ਵੀ ਸਾਡੇ ਕੋਲ ਬਣਦਾ ਸਰਦਾ ਹੋਊਗਾ, ਆਪਾਂ ਕਰਾਂਗੇ। ਆਪਾਂ ਉਸ ਬੱਚੇ ਨੂੰ ਇਨਸਾਫ ਲੈ ਕੇ ਦੇਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਆ ਮਾਸੂਮ ਬੱਚਿਆਂ ਦਾ ਚਿਹਰਾ ਵਿਖਾ ਦਿਓ ਮਾੜਾ ਜਿਹਾ, ਆਹ ਵੇਖ ਲਓ ਬੱਚੀ ਆ। ਔਰ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਓਏ ਭਗਵੰਤ ਮਾਨ, ਆ ਬੱਚਿਆਂ ਦੇ ਚਿਹਰੇ ਵੇਖ ਲਾ ਓਏ, ਆ ਮਾਂ ਦਾ ਇੱਕ ਵਾਰੀ ਰੋਣ ਵੇਖ ਲਾ ਓਏ। ਉਹ ਲੋਕਾਂ ਨੇ ਤੈਨੂੰ ਇਸ ਕਰਕੇ ਵੋਟਾਂ ਪਾਈਆਂ ਸੀਗੀਆਂ, ਤੇਰੇ ਰਾਜ ਦੇ ਅੰਦਰ ਤੇਰੀ police ਆਹ ਸਾਰਾ ਕੁਝ ਕਰਨ ਡਈ ਹੈ। ਕਿੰਨਾ ਕੁ ਚਿਰ ਆਪਾਂ ਸਾਰਾ ਕੁਝ ਝੱਲਾਂਗੇ, ਤੁਸੀਂ ਦੱਸੋ ਸਾਨੂੰ? ਅਸੀਂ ਦੂਸਰਿਆਂ ਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਲੇ ਬੰਦੇ, ਸਾਡੇ ਨਾਲ ਆਹ ਧੱਕਾ ਹੋਣ ਡਿਆ, ਸਾਡੇ ਪਰਿਵਾਰਾਂ ਦੇ ਨਾਲ ਆਹ ਧੱਕਾ ਹੋਣ ਡਿਆ। ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। ਅੱਠ ਵਜੇ ਤੱਕ ਦਾ ਸਮਾਂ ਹੈ ਜੀ, ਉਸ ਤੋਂ ਬਾਅਦ ਜੋ ਵੀ ਬਣਦਾ ਸਰਦਾ ਆਪਾਂ ਪਰਿਵਾਰ ਦੇ ਵੱਲੋਂ ਸਾਰੇ ਜਣੇ ਨਾਲ ਹੈਗੇ ਆ, ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਲਾਕੇ ਦੀਆਂ, ਆਪਾਂ ਪੂਰੀ ਤਰ੍ਹਾਂ ਨਾਲ ਖੜੇ ਆ ਜੀ। ਐਨ ਪੂਰਾ ਆਪਾਂ ਇਨਸਾਫ ਜਿੰਨਾ ਚਿਰ ਨਹੀਂ ਮਿਲਦਾ, ਓਨਾ ਚਿਰ ਨਾ ਸੰਸਕਾਰ ਕੀਤਾ ਜਾਊਗਾ, ਨਾ ਓਨਾ ਚਿਰ ਪੋਸਟਮਾਰਟਮ ਹੋਊਗਾ।
ਅਸੀਂ ਇਨਸਾਫ ਲਵਾਂਗੇ ਠੋਕ ਕੇ, ਇਨਸਾਫ ਲਵਾਂਗੇ ਠੋਕ ਕੇ ਅਸੀਂ।
ਨਹੀਂ ਹੈਗੇ।
ਤਿੰਨ ਦਿਨ ਹੋ ਗਏ ਚੱਲੀ ਨੂੰ, ਮੈਂ ਇਸੇ ਕਰਕੇ ਆਈ ਹਾਂ ਇੱਥੇ।
ਅਸੀਂ ਘਬਰਾਉਣਾ ਨਹੀਂ।
ਕੋਈ ਗੱਲ ਨਹੀਂ, ਮੈਂ ਬੈਠੀ ਹਾਂ ਨਾ, ਮੈਨੂੰ ਤਿੰਨ ਦਿਨ ਹੋ ਗਏ ਕਹਿਣ ਨੂੰ ਚੱਲੀ ਨੂੰ, ਹਜੇ ਤੱਕ ਇਨਸਾਫ ਨਹੀਂ ਹੋਇਆ। ਮੈਂ ਬੈਠੀ, ਮੈਂ ਦਵਾਉਂਗੀ, ਕੋਈ ਗੱਲ ਨਹੀਂ, ਸਭ ਕੁਝ ਹੋਊਗਾ।
ਅਸੀਂ ਬਾਹਰ ਵੀ ਭੇਜਾਂਗੇ ਵੀਡੀਓ ਨੂੰ, ਸਾਰਾ ਕੁਝ ਕਰਾਂਗੇ।
ਮੈਂ strong ਹਾਂ, ਮੈਂ strong ਹਾਂ, ਮੈਂ ਤੈਨੂੰ ਲੈ ਕੇ ਜਾਊਂਗੀ ਸਾਰੇ ਪਾਸੇ, ਸਾਰੇ ਪਾਸੇ ਸਭ ਕੁਝ ਹੋਊਗਾ।
ਜਿਹੜਾ ਵਾ ਵੀਹ ਪਰਸੈਂਟ ਤੀਹ ਪਰਸੈਂਟ ਤੇ ਉਹਨੂੰ ਵਿਆਜ ਤੇ ਪੈਸੇ ਦਿੱਤੇ ਸੀ, ਤੇ ਉਸ ਤੋਂ ਬਾਅਦ ਉਹ ਪੈਸੇ ਦੇ ਲੈਣ ਦੇਣ ਦੌਰਾਨ ਹੀ Manjit Singh ਦੀ ਇੱਕ ਵੀਡੀਓ ਬਣਾਈ ਸੀ ਉਹ ਚਾਰੇ ਦੋਸ਼ੀਆਂ ਨੇ ਰਲ ਕੇ। ਉਹ ਵੀਡੀਓ ਦੇ ਜ਼ਰੀਏ Manjit Singh ਨੂੰ ਬਾਰ-ਬਾਰ ਬਲੈਕਮੇਲ ਕਰਦੇ ਸੀ ਕਿ ਤੇਰੇ ਘਰ ਦੱਸ ਦਵਾਂਗੇ ਅਸੀਂ ਵੀ ਤੂੰ ਪੈਸੇ ਦਾ ਲੈਣ ਦੇਣ ਕੀਤਾ, ਤੂੰ ਸਾਡੇ ਪੈਸੇ ਜਿਹੜੇ ਆ ਜਲਦੀ ਵਾਪਸ ਕਰ। ਤੇ Manjit Singh ਉਸ ਟਰੈਪ ਦੇ ਵਿੱਚ ਫਸਦਾ ਚਲੇ ਗਿਆ। ਤੇ ਪਿਛਲੇ ਦਿਨੀ ਅ, ਤਕਰੀਬਨ ਪੱਚੀ ਤਰੀਕ ਨੂੰ ਜਾਂ ਅ, ਤੇਈ ਤਰੀਕ ਨੂੰ ਉਹਨੇ ਕੋਈ ਜ਼ਹਿਰੀਲੀ ਜਿਹੜੀ ਦਵਾਈ ਆ ਉਹ ਪੀ ਲਈ, ਤਾਂ ਉਸ ਤੋਂ ਬਾਅਦ ਉਹਨੂੰ ਪੀਜੀਆਈ ਐਡਮਿਟ ਕਰਵਾਉਣਾ ਪਿਆ ਤੇ ਪੀਜੀਆਈ ਇਕੱਤੀ ਤਰੀਕ ਨੂੰ, ਇਕੱਤੀ ਜੁਲਾਈ ਨੂੰ ਸਵੇਰੇ ਤੜਕੇ ਉਹਦੀ ਡੈਥ ਹੋ ਜਾਂਦੀ ਹੈ। ਤੇ ਡੈਥ ਹੋਣ ਤੋਂ ਬਾਅਦ ਉਹ ਦੋਸ਼ੀਆਂ ਦੇ, ਕਿਉਂਕਿ Manjit Singh ਨੇ ਪਹਿਲਾਂ ਹੀ ਬਿਆਨ ਦੇ ਦਿੱਤੇ ਸੀਗੇ ਪੀਜੀਆਈ ਜਦੋਂ ਐਡਮਿਟ ਸੀਗੇ, ਤੇ ਬਿਆਨਾਂ ਤੋਂ ਹੁਣ ਤੱਕ ਤੇ ਉਸ ਤੋਂ ਬਾਅਦ ਐਫ ਆਈ ਆਰ ਹੋਣ ਤੋਂ ਚੌਵੀ ਘੰਟੇ ਤੱਕ ਹੁਣ ਤੱਕ police ਨੇ ਇੱਕ ਵੀ ਦੋਸ਼ੀ ਦੇ ਘਰ, ਜਿਹੜੇ ਚਾਰ ਦੋਸ਼ੀ ਸੀ ਜਿਨ੍ਹਾਂ ਦੇ ਐਫ ਆਈ ਆਰ ਹੋਈ, ਉਹਨਾਂ ਦੇ ਘਰ ਰੇਡ ਨਹੀਂ ਮਾਰੀ, ਇੱਕ ਵੀ ਦੋਸ਼ੀ ਜਿਹੜਾ ਗ੍ਰਿਫਤਾਰ ਨਹੀਂ ਕੀਤਾ। ਜਦੋਂ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ, ਜਿਹੜੇ ਚੌਂਕੀ ਇੰਚਾਰਜ ਗੁਰਹੀ ਰਾਮ, ਉਹਨਾਂ ਦੀ ਬਹੁਤ ਵੱਡੀ ਲਾਪਰਵਾਹੀ ਸੀ। ਉਹਨਾਂ ਨੇ ਐਫ ਆਈ ਆਰ ਦਰਜ ਹੋਣ ਤੋਂ ਚੌਵੀ ਘੰਟੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਫਿਰ ਅਸੀਂ ਮਾਡਲ ਟਾਊਨ ਐਸਐਚਓ ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ, ਮੈਂ ਪੁਰਹੀਰਾ ਜਿਹੜੇ ਚੌਂਕੀ ਇੰਚਾਰਜ ਉਹਨਾਂ ਨਾਲ ਗੱਲ ਕਰਦਾ ਵੀ ਰਾਤ ਨੂੰ ਉਹ ਰੇਡ ਜ਼ਰੂਰ ਮਾਰੂਗੇ। ਸਾਡੀ ਉਹਨਾਂ ਨਾਲ ਰਾਤ ਨੂੰ ਵੀ ਗੱਲ ਹੋਈ। ਰਾਤ ਤੋਂ ਲੈ ਕੇ ਸਵੇਰ ਤੱਕ ਸਮਾਂ ਬੀਤਣ ਤੇ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਦੇ ਉੱਤੇ ਕੋਈ ਪੋਲੀਟੀਕਲ ਪ੍ਰੈਸ਼ਰ ਸੀਗਾ ਜਾਂ ਉਹਨਾਂ ਨੇ ਇਹ ਬਹੁਤ ਵੱਡੀ ਲਾਪਰਵਾਹੀ ਵਰਤੀ। ਉਸ ਤੋਂ ਬਾਅਦ ਜਦੋਂ ਸਾਨੂੰ ਲੱਗਾ ਕਿ ਇਹਨਾਂ ਨੇ ਦੋਸ਼ੀ ਜਿਹੜੇ ਆ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂ ਉਹਨਾਂ ਦੇ ਉੱਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈਗਾ, ਤੇ ਅੱਜ Hoshiarpur ਦੀਆਂ ਸਮੂਹ ਸਿੱਖ ਜਥੇਬੰਦੀਆਂ ਨੇ, ਦਲਿਤ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਪਰਿਵਾਰਕ ਮੈਂਬਰਾਂ ਨੇ, ਸਾਰੀ ਸੰਗਤ ਨੇ ਇਕੱਠੇ ਹੋ ਕੇ ਅੱਜ ਜਿਹੜਾ ਮਿੰਨੀ ਸੈਕਟਰੀਏਟ ਦੇ ਘਿਰਾਓ ਦਾ ਜਿਹੜਾ ਐਲਾਨ ਕੀਤਾ ਸੀਗਾ। ਤੇ ਐਲਾਨ ਜਦੋਂ ਅਸੀਂ ਇਹ ਕੀਤਾ ਸੀਗਾ ਤੇ ਉਸ ਦੌਰਾਨ ਐਸਐਚਓ ਮਾਡਲ ਟਾਊਨ ਇੱਥੇ ਆਏ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਜਿਹੜੇ ਗ੍ਰਿਫਤਾਰ ਵੀ ਕਰਾਂਗੇ ਤੇ ਜਿਹੜੀ ਚੌਂਕੀ ਇੰਚਾਰਜ ਆ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਇੱਕ ਜੁਰਮ ਵਾਧਾ ਦੀ ਜਿਹੜੀ ਧਾਰਾ ਹੈਗੀ ਆ ਇੱਕ ਸੌ ਵੀਹ ਬੀ, ਜਿਹੜੀ ਸਾਜ਼ਿਸ਼ ਦੇ ਅਧੀਨ ਜਿਹੜੀ ਆਉਂਦੀ ਆ, ਉਹ ਵੀ ਅਸੀਂ ਲਾਵਾਂਗੇ ਤੇ ਦੋਸ਼ੀ ਅਸੀਂ ਸ਼ਾਮ ਤੱਕ ਅੱਠ ਵਜੇ ਤੱਕ ਜਿਹੜੇ ਗ੍ਰਿਫਤਾਰ ਕਰਾਂਗੇ। ਤੇ ਡੀਐਸਪੀ ਦੇਵਦੱਤ ਸ਼ਰਮਾ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਇਹੀ ਕਿਹਾ ਵੀ ਸ਼ਾਮ ਤੱਕ ਅਸੀਂ ਅੱਠ ਵਜੇ ਤੱਕ ਅਸੀਂ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਵਾਂਗੇ। ਔਰ ਅਸੀਂ ਇਹ ਸਾਰੀਆਂ ਜਥੇਬੰਦੀਆਂ ਨੇ, ਪਰਿਵਾਰਕ ਮੈਂਬਰਾਂ ਨੇ, ਸੰਗਤ ਨੇ ਇਹ ਪ੍ਰਸ਼ਾਸਨ ਨੂੰ ਦੱਸ ਦਿੱਤਾ ਕਿ ਜੇਕਰ ਸ਼ਾਮ ਤੱਕ ਜਿਹੜੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹ ਉਲੀਕਾਂਗੇ। ਚਾਹੇ ਸਾਨੂੰ ਮਿੰਨੀ ਸੈਕਟਰੀਏਟ ਦਾ ਘਿਰਾਓ ਕਰਨਾ ਪਵੇ, ਚਾਹੇ ਥਾਣਾ ਮਾਡਲ ਟਾਊਨ ਦਾ ਘਿਰਾਓ ਕਰਨਾ ਪਵੇ, ਚਾਹੇ ਸ਼ਹਿਰ ਵਿੱਚ ਵੱਡਾ ਪ੍ਰੋਟੈਸਟ ਕਰਨਾ ਪਵੇ, ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵੀ Manjit Singh ਦਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਊਗਾ ਤੇ ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਾਇਆ ਜਾਊਗਾ। ਤੇ ਅਸੀਂ ਜੇਕਰ ਪ੍ਰਸ਼ਾਸਨ ਨੂੰ ਅਸੀਂ ਦੱਸਣਾ ਚਾਹੁੰਦੇ, ਜੇਕਰ ਪ੍ਰਸ਼ਾਸਨ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਕਰਦਾ ਤੇ ਇੱਕ ਵੱਡਾ ਸੰਘਰਸ਼ ਜਿਹੜਾ ਅਸੀਂ ਉਹ ਉਲੀਕਣ ਲਈ ਮਜਬੂਰ ਹਾਂ।
ਤੁਸੀਂ ਵੀਡੀਓ ਦੀ ਗੱਲ ਕੀਤੀ ਹੈ, ਕਿ ਉਹ ਵੀਡੀਓ ਸਾਹਮਣੇ ਆਈ ਹੈ, ਤੁਸੀਂ ਦੇਖੀ ਹੈ, ਉਹਦੇ ਵਿੱਚ ਕੋਈ ਕੁੱਟਮਾਰ ਸੀ ਜਾਂ ਕੀ ਸੀ?
ਦੇਖੋ, ਉਹ ਵੀਡੀਓ ਬਾਰੇ ਅਸੀਂ ਦੇਵਦੱਤ ਸ਼ਰਮਾ ਜੀ ਡੀਐਸਪੀ ਸਾਹਿਬ ਨੂੰ ਵੀ ਦੱਸਿਆ, ਮਾਡਲ ਟਾਊਨ ਦੇ ਜਿਹੜੇ ਐਸਐਚਓ ਉਹਨਾਂ ਨੂੰ ਵੀ ਦੱਸਿਆ ਕਿ ਦੋਸ਼ੀਆਂ ਕੋਲ ਇੱਕ ਇਹੋ ਜਿਹੀ ਵੀਡੀਓ ਆ Manjit Singh ਦੀ ਜਿਹਨਾਂ ਉਹ ਬਲੈਕਮੇਲ ਕਰਦੇ ਸੀ। ਤੇ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ, ਪੂਰੀ ਤਫਤੀਸ਼ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਤੇ ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਅਸੀਂ ਤੁਰੰਤ ਕਰਾਂਗੇ।
ਸਰ,
ਬਿਆਨ ਦੇ ਦਿੱਤੇ ਸੀਗੇ। ਅਗਰ ਸਮਾਂ ਰਹਿੰਦਿਆਂ ਕਾਰਵਾਈ ਜਿਹੜੀ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕੀਤੀ ਹੁੰਦੀ ਤੇ ਆਹ ਜਿਹੜੀ ਅੱਜ ਤੱਕ ਜਿਹੜੀ ਨੌਬਤ ਆ ਇਹ ਨਹੀਂ ਆਉਣੀ ਸੀਗੀ। ਤੇ ਹੁਣ ਜਿਹੜੀ ਸਾਡੀ ਜਿਹੜੀ ਮੰਗ ਆ, ਅਸੀਂ ਜਿਹੜੀ ਇਹੋ ਹੀ ਮੰਗ ਕੀਤੀ ਆ ਵੀ ਸਾ- ਦੋਸ਼ੀਆਂ ਨੂੰ ਜਿਹੜਾ ਉਹ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਤਦ ਹੀ ਜਿਹੜਾ ਆ ਉਹ ਸੰਸਕਾਰ ਜਿਹੜਾ ਆ ਉਹ ਕੀਤਾ ਜਾਊਗਾ ਤੇ Manjit Singh ਉਹਨਾਂ ਦਾ ਪੋਸਟਮਾਰਟਮ, ਤੇ ਨਹੀਂ ਤਾਂ ਅਗਲਾ ਜਿਹੜਾ ਪ੍ਰੋਗਰਾਮ ਉਹ ਦੇ ਕੇ ਸਾਰੀ ਜਥੇਬੰਦੀਆਂ ਸਲਾਹ ਦੇ ਨਾਲ ਤੇ ਜਿਹੜੀ ਕਾਰਵਾਈ ਆ ਉਹ ਕਰਵਾਈ ਜਾਊਗੀ।
ਦੇਖੋ, ਇਹ ਜਿਹੜਾ ਵੀਰ ਸਾਡਾ Manjit Singh ਸੀਗਾ, ਇਹਨਾਂ ਨੂੰ ਮਾਰਕੀਟ ਦੇ ਹੀ, Hoshiarpur ਦੇ ਹੀ ਜਿਹੜੇ ਦੁਕਾਨਦਾਰ ਹੀ ਹੈਗੇ ਆ, ਉਹਨਾਂ ਨੇ ਇੱਕ ਟਰੈਪ ਦੇ ਵਿੱਚ ਫਸਾਇਆ ਤੇ ਬੜੀ ਸਾਜ਼ਿਸ਼ ਦੇ ਅਧੀਨ ਇਹਨਾਂ ਨੂੰ ਜਿਹੜਾ ਆ ਉਹਨਾਂ ਨੇ ਆਰਥਿਕ ਤੌਰ ਤੇ ਜਿਹੜਾ ਆ ਉਹ ਇਮੋਸ਼ਨਲ ਬਲੈਕਮੇਲ ਕੀਤਾ ਤੇ ਉਹਨਾਂ ਨੂੰ ਜਿਹੜਾ ਆ ਮਰਨ ਦੇ ਲਈ ਮਜਬੂਰ ਕਰਤਾ। ਤੇ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈਗੀ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਆ ਐਫ ਆਈ ਆਰ ਜਿਹੜੀ ਲਾਂਚ ਕਰਵਾਉਂਦੇ ਹੈਗੇ ਆ, ਤੇ ਹੱਲੇ ਤੱਕ ਜਿਹੜੀ ਆ ਕੋਈ ਵੀ ਅਰੈਸਟ ਨਹੀਂ ਪਈ ਹੈਗੀ। police ਦੇ ਹੱਥ ਜਿਹੜੇ ਆ ਉਹ ਬਿਲਕੁਲ ਖਾਲੀ ਆ ਤੇ ਦੋਸ਼ੀਆਂ ਦੀ ਅਰੈਸਟ ਪਾਉਣ ਦੇ ਲਈ police ਤੇ ਦਬਾਅ ਬਣਾਉਣ ਲਈ ਜਿਹੜਾ ਅੱਜ ਇਹ ਇਕੱਠ ਰੱਖਿਆ ਗਿਆ ਸੀ। ਤੇ ਅੱਜ ਜਿਹੜੇ ਅ, police ਅਧਿਕਾਰੀ ਹੈਗੇ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈਗਾ ਆ ਕਿ ਆਪਾਂ ਕੁਝ ਸਮੇਂ ਤੱਕ ਜਿਹੜੀ ਅਰੈਸਟ ਆ ਦੋਸ਼ੀਆਂ ਦੀ ਉਹ ਪਾ ਲਾਂਗੇ।
ਇਸ ਤੋਂ ਬਾਅਦ ਜੇਕਰ police ਦੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਅੱਗੇ?
ਦੇਖੋ, ਜੇ ਇਹ ਭਰੋਸਾ ਦੇਣ ਤੋਂ ਬਾਅਦ ਵੀ police ਕੋਈ ਠੋਸ ਕਾਰਵਾਈ ਨਹੀਂ ਕਰਦੀ ਤੇ ਉਸ ਤੋਂ ਬਾਅਦ ਅਸੀਂ ਕੋਈ ਸਖਤ ਜਿਹੜਾ ਪ੍ਰੋਗਰਾਮ ਆ ਉਹ ਦਵਾਂਗੇ, ਚਾਹੇ ਸਾਨੂੰ ਕੋਈ ਧਰਨਾ ਲਾਉਣਾ ਪਵੇ, ਚਾਹੇ ਮਿੰਨੀ ਸੈਕਟਰੀਏਟ ਦੇ ਬਾਹਰ ਕੋਈ ਘਿਰਾਓ ਕਰਨਾ ਪਵੇ। ਅਸੀਂ ਜਿੱਦਾਂ ਦਾ ਵੀ ਸਾਨੂੰ ਦਬਾਅ ਪਾਉਣ ਦੀ ਲੋੜ ਪਈ, ਅਸੀਂ ਉਹ ਪ੍ਰੋਗਰਾਮ ਉਲੀਕਾਂਗੇ।
ਕੋਈ ਚਾਰ ਬੰਦੇ ਕਾਤਲ ਆ ਭਾਜੀ ਦੇ।
ਜੀ।
ਉਹ ਕੋਈ ਪੈਸਿਆਂ ਦਾ ਉਹਨਾਂ ਦਾ ਲੈਣ ਦੇਣ ਸੀਗਾ। ਉਹ ਤੰਗ ਪਰੇਸ਼ਾਨ ਇੰਨਾ ਕੁ ਕਰਦੇ ਸੀ ਸਾਨੂੰ। ਮਨਜੀਤ ਭਾਈ ਨੇ ਜਿੱਦਣ ਡੈਥ ਹੋਈ, ਉਸ ਤੋਂ ਦੋ ਦਿਨ ਪਹਿਲਾਂ ਸਾਨੂੰ ਦੱਸੀ ਸਾਰੀ ਉਹਨਾਂ ਨੇ ਵਾਰਤਾਲਾਪ।
ਜੀ।
ਕਹਿੰਦੇ ਮੈਨੂੰ ਇੰਨਾ ਕੁ ਪਰੇਸ਼ਾਨ ਕਰਦੇ ਸੀ, ਪੈਸੇ ਦਾ ਲੈਣ ਦੇਣ ਕਰਕੇ ਸਾਨੂੰ ਇੰਨਾ ਪਰੇਸ਼ਾਨ ਕਰਦੇ ਸੀਗੇ ਕਿ ਮੈਨੂੰ ਪਹਿਲ ਆਹ ਕਦਮ ਚੱਕਣਾ ਪਿਆ।
ਜੀ।
ਪਹਿਲੇ ਉਹ ਦੋ ਅਹ ਜਿੱਦਣ ਉਹਨਾਂ ਨੇ ਪੁਆਇਜ਼ਨ ਪੀਤੀ ਆ, ਉਹ ਤੋਂ ਇੱਕ ਦਿਨ ਪਹਿਲੇ ਉਹ ਨਹਿਰ 'ਚ ਛਾਲ ਮਾਰਨ ਵੀ ਗਏ ਰੋਪੜ, ਪਰ ਉੱਥੋਂ ਵਾਪਸ ਆ ਗਏ। ਕਿਸੇ ਉਹਨਾਂ ਨੇ ਬੱਚੇ ਦਾ ਉਹ ਆਪਣੇ ਬੱਚੇ ਦੀ ਫੋਟੋ ਦੇਖੀ ਤੇ ਵਾਪਸ ਆ ਗਏ, ਜਿੱਦਾਂ ਉਹਨਾਂ ਨੇ ਦੱਸਿਆ ਸਾਨੂੰ।
ਹੂੰ।
ਉਸ ਤੋਂ ਬਾਅਦ ਸਾਰਾ ਬਿਆਨ ਵਗੈਰਾ ਵੀ ਆਪ ਦਿੱਤੇ ਉਹਨਾਂ ਨੇ, ਸਾਈਨ ਵੀ ਆ, ਸਾਰਾ ਕੁਝ ਹੈਗਾ।
ਜੀ।
ਅ, police ਪ੍ਰਸ਼ਾਸਨ ਦੇ ਉਹਨਾਂ ਦਾ ਬੰਦਾ ਭੇਜਿਆ ਨਾਲ ਸੀਗਾ, ਉਹਨਾਂ ਦੇ ਵੀ ਸਾਈਨ ਉੱਥੇ ਆ।
ਹੂੰ। ਹੂੰ।
ਉੱਥੇ ਪੀਜੀਆਈ ਦੇ ਡਾਕਟਰ ਸਾਹਿਬ ਵੀ ਉੱਥੇ ਨਾਲ ਸੀਗੇ, ਉਹਨਾਂ ਦੇ ਵੀ ਸਾਈਨ ਸੀਗੇ, ਸਾਰਾ ਕੁਝ ਉੱਥੇ ਹੋਇਆ ਹਨਾ।
ਹੂੰ।
ਤੇ ਉਹ ਵੀ ਮਤਲਬ ਇੱਕ ਤਰ੍ਹਾਂ ਦਾ ਉੱਥੇ ਜਿਹੜੇ ਅ, ਚੌਂਕੀ ਇੰਚਾਰਜ ਆ ਪੁਰਹੀਰਾ, ਉਹ ਵੀ ਆਪਣੇ ਵੱਲੋਂ ਉਸ ਚੀਜ਼ ਨੂੰ ਕਹਿ ਰਿਹਾ ਕਿ ਇਸ ਬਿਆਨਾਂ ਦੇ ਆਧਾਰ ਤੇ ਪਰਚਾ ਨਹੀਂ ਹੋ ਰਿਹਾ। ਫਿਰ ਉਸ ਤੋਂ ਬਾਅਦ ਮੇਰੇ ਬਿਆਨ ਲਏ।
ਜੀ।
ਇਹ ਕਿੱਡੀ ਵੱਡੀ ਗੱਲ ਵਾ, ਮਤਲਬ ਕਿ ਉਸ ਉਹਨਾਂ ਦੇ ਬਿਆਨ ਸਾਰੇ ਝੂਠੇ ਕਰੀ ਜਾਂਦੇ ਵੇ ਉਹ ਸਾਫ਼ ਹੀ।
ਹੂੰ ਹੂੰ।
ਇਹ ਤੋਂ ਇਹ ਤੋਂ ਆਪਾਂ ਕਿੱਦਾਂ ਕਹਿ ਸਕਦੇ, ਆਪਾਂ ਕੀ ਕਹਿ ਸਕਦੇ ਕਿ ਇਹਨਾਂ ਤੇ ਕਿੱਡਾ ਵੱਡਾ ਪ੍ਰੈਸ਼ਰ ਹੋਊਗਾ ਅ, ਕਿਸੇ ਪੋਲੀਟੀਕਲ ਪਾਰਟੀ ਦਾ ਜਾਂ ਕੁਝ ਵੀ ਆ ਨਾ।
ਹੂੰ। ਜੀ।
ਤੇ ਇਹ ਚੀਜ਼ ਦਾ ਅਸੀਂ ਹੁਣ ਬਸ ਇੰਨੇ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ। ਸ਼ਾਮੀ ਅੱਠ ਵਜੇ ਤੱਕ ਦਾ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਆ।
ਹੂੰ।
ਜੇ ਨਹੀਂ ਜੇ ਨਹੀਂ ਹੋਊਗਾ, ਅਸੀਂ ਅੱਠ ਵਜੇ ਸ਼ਾਮੀ ਅਗਲਾ ਪ੍ਰੋਗਰਾਮ ਲਿਖਾਂਗੇ, ਵੱਡੇ ਲੈਵਲ ਤੇ ਆਪਾਂ ਪ੍ਰੋਗਰਾਮ ਕਰਾਂਗੇ, ਜੇ ਨਹੀਂ ਉਹਨਾਂ ਨੂੰ ਮਤਲਬ ਸਜ਼ਾ ਮਿਲੀ ਤਾਂ।
ਹੂੰ। ਜੀ।
ਬਾਕੀ ਜੋ ਵੀ ਹੋਇਆ, ਅਸੀਂ ਨਾ ਸੰਸਕਾਰ ਕਰਨਾ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਨਾ ਹੀ ਆਪਾਂ ਪੋਸਟਮਾਰਟਮ ਕਰਨਾ।
ਹੂੰ।
ਡੈੱਡ ਬੋਡੀ ਪਈ ਹੈ ਇੱਥੇ, ਤਿੰਨ ਦਿਨਾਂ ਤੋਂ ਪਈ ਹੈ ਜੀ, ਰੁਲਦੀ ਪਈ ਡੈੱਡ ਬੋਡੀ।
ਜੀ।
ਇਹ ਹੁਣ ਤੁਸੀਂ ਆਪ।
ਠੀਕ।
ਸਰ, ਇਹ ਮਾਮਲਾ ਕੀ ਸੀ? ਸਭ ਤੋਂ ਪਹਿਲਾਂ ਮਾਮਲਾ ਸਮਝਾ ਦਿਓ।
ਮਾਮਲਾ ਇਹ ਸੀਗਾ ਕਿ ਕੋਈ ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕਰ ਦਿੱਤੀ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏਗੀ।
ਸਰ, ਕਿੰਨੇ ਕੁ ਪੈਸੇ ਸੀ ਉਹ ਕਿੰਨੇ ਜਿਹਦੇ ਕਰਕੇ?
ਅਮਾਉਂਟ ਤੇ ਸੱਤ ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ ਚ ਪਤਾ ਲੱਗ ਚਾਰ ਆਰੋਪੀ ਨੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਆਰੋਪੀ ਕਿੰਨੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਕਿਹੜੀ ਧਾਰਾਵਾਂ ਦੇ ਤਹਿਤ?
ਤਿੰਨ ਸੌ ਛੇ ਚ।
ਠੀਕ ਹੈ ਸਰ, ਪਰਿਵਾਰ ਨਾਲ ਬੈਠਕ 'ਚ ਕੀ ਕੁਝ ਨਿਸ਼ਕਰਸ਼ ਨਿਕਲਿਆ ਪਰਿਵਾਰ
ਉਹਨਾਂ ਦਾ ਇਹ ਨਿਸ਼ਕਰਸ਼ ਨਿਕਲਿਆ ਕਿ ਅਸੀਂ ਜਲਦੀ ਕੋਸ਼ਿਸ਼ ਸਾਡੀ ਹੈਗੀ ਆ, ਵੈਸੇ ਵੀ ਸਾਡਾ ਕੰਮ ਹੈ, ਫਰਜ਼ ਹੈ, ਡਿਊਟੀ ਹੈ, ਅਸੀਂ ਅਰੈਸਟ ਤੇ ਕਰਨਾ ਹੀ ਹੈ ਅਕਿਊਜ਼ਡ, ਠੀਕ ਹੈ ਜੀ, ਪਰ ਜਲਦੀ ਤੋਂ ਜਲਦੀ ਤੁਹਾਨੂੰ ਕਰਕੇ ਇਮੀਡੀਏਟ ਦੱਸ ਦਿੰਦੇ।
ਜਿਹੜਾ ਪ੍ਰੋਟੈਸਟ ਦਾ ਕਹਿ ਰਹੇ ਸੀ, ਉਹ ਟਾਲ ਰਹੇ ਆ ਹੁਣ ਪਰਿਵਾਰ ਵਾਲੇ?
ਨਹੀਂ, ਪ੍ਰੋਟੈਸਟ ਕਿਸੇ ਕਿਸਮ ਦਾ ਕੋਈ ਨਹੀਂ ਹੋਊਗਾ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਅਸੀਂ ਇਹਨਾਂ ਦੇ ਨਾਲ ਜਿਹੜੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ, ਹਰ ਸੰਭਵ ਯਤਨ ਕਰਕੇ ਕਰਾਂਗੇ।
Thank you sir.
ਬਾਕੀ ਡੀਐਸਪੀ ਸਾਹਿਬ ਆਪ ਗੱਲ ਕਰ ਲੈਂਦੇ ਤੁਹਾਡੇ ਨਾਲ, ਥੋੜ੍ਹਾ ਜਿਹਾ ਭਰੋਸਾ ਦੇ ਦਿੰਦੇ ਆ ਗੁਰੂ ਦੀ ਹਜ਼ੂਰੀ ਦੇ ਵਿੱਚ। ਅਗਲਾ ਪ੍ਰੋਗਰਾਮ ਜਿੱਦਾਂ ਵੀ ਹੈਗਾ, ਤੁਸੀਂ ਸਾਡੇ ਨਾਲ ਪਹਿਲਾਂ ਵੀ ਸੀਗੇ, ਅੱਜ ਵੀ ਹੋ, ਔਰ ਅਗਲਾ ਪ੍ਰੋਗਰਾਮ ਜਿਹੜਾ ਹੋਊਗਾ, ਮੈਨੂੰ ਉਮੀਦ ਹੈ ਕਿ ਤੁਸੀਂ ਪਰਿਵਾਰ ਦੇ ਨਾਲ ਆਪਾਂ ਸਾਰੇ ਜਣੇ ਐਂ ਹੀ ਖੜਾਂਗੇ। ਡੀਐਸਪੀ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਂਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਜਿਹੜਾ ਬਹੁਤ ਧੰਨਵਾਦ ਕਿ ਤੁਸੀਂ ਇਕੱਠੇ ਹੋਏ ਹੋ ਇੱਕ ਛੋਟੇ ਛੋਟੇ ਬੱਚਿਆਂ ਦੀ ਮਦਦ ਦੀ ਖਾਤਰ। ਜਿਹੜਾ ਬੰਦਾ ਵਿਚਾਰਾ ਚਲੇ ਗਿਆ ਇਸ ਧਰਤੀ ਤੋਂ, ਉਹ ਤੇ ਵਾਪਸ ਨਹੀਂ ਆ ਸਕਦਾ, ਲੇਕਿਨ ਤੁਸੀਂ ਬੜਾ ਅੱਛਾ ਸਹਿਯੋਗ ਦੇ ਰਹੇ ਜੇ ਸਾਰੇ ਇਲਾਕਾ ਨਿਵਾਸੀ। ਔਰ ਮੇਰੀ ਇਹ ਪੂਰੀ ਤਰ੍ਹਾਂ ਨਾਲ ਹਰ ਸੰਭਵ ਕੋਸ਼ਿਸ਼ ਹੈ ਕਿ ਅਸੀਂ ਇਮੀਡੀਏਟ ਜਿੰਨੀ ਜਲਦੀ ਹੋ ਸਕਦਾ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ। ਔਰ ਮੈਂ ਟੀਮ ਜਿਹੜੀ ਅਲੱਗ-ਅਲੱਗ ਅਸੀਂ ਲਗਾਤੀ ਹੈ, ਜਿੱਥੇ ਜਿੱਥੇ ਟੀਮਾਂ ਜਾਣਗੀਆਂ ਉੱਥੇ ਉੱਥੇ ਜਾ ਕੇ ਕਰਾਵਾਂਗੇ। ਤੁਸੀਂ ਕਿਸੇ ਕਿਸਮ ਦੀ ਵੀ ਕੋਈ ਇਹਨਾਂ ਨੂੰ ਦਿੱਕਤ ਆਉਂਦੀ ਹੈ ਤੇ ਭਾਈ ਸਾਹਿਬ ਨੂੰ ਕਹਿ ਤਾ ਅੱਠ ਵਜੇ ਅਸੀਂ ਇਹਨਾਂ ਨਾਲ ਦੁਬਾਰਾ ਫੇਰ ਮੀਟਿੰਗ ਕਰਨੀ ਹੈ ਤੇ ਸਾਡੀ ਕੋਸ਼ਿਸ਼ ਜਿਹੜੀ ਆ ਉਹ ਪੂਰੀ ਪੁਰ ਜ਼ੋਰ ਹੋਏਗੀ ਤੇ ਉਹ ਦਿਲੋਂ ਹੋਏਗੀ। ਤੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਅਸੀਂ ਇਹ ਗੱਲ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਾਰਵਾਈ ਦੇ ਨਾਂ ਤੇ
ਉਧਰ ਸੁਣਿਓ, ਪਾਪਾ ਦੀ ਗੱਲ ਸੁਣਿਓ।
ਤੁਸੀਂ ਨਾ ਇਦਾਂ ਕਰੀਏ, ਅੱਠ ਵਜੇ ਤੋਂ ਪਹਿਲਾਂ ਪਹਿਲਾਂ ਸਾਡਾ
ਇੱਕ ਮਿੰਟ ਮੇਰੀ ਗੱਲ ਸੁਣਿਓ। ਕਾਰਵਾਈ ਦੇ ਨਾਂ ਤੇ ਜੀ ਇਹਨਾਂ ਨੇ ਜੋ ਕੀਤਾ ਆ, ਅੱਜ ਇਹਨਾਂ ਨੂੰ ਸੱਤ ਵਜੇ ਫੋਨ ਆਇਆ ਮੁੰਡੇ ਨੂੰ ਪੁਲਿਸ ਵਾਲੇ ਦਾ ਕਿ ਮੋਨੂ ਚਾਹ ਵਾਲਾ ਜਿਹਦਾ ਨਾਂ ਹੈਗਾ ਵਿੱਚ, ਉਹ ਦੁਕਾਨ ਖੁੱਲ੍ਹੇ ਨਹੀਂ ਅੱਜ, ਦੁਕਾਨ ਉਹਦੀ ਖੁੱਲ੍ਹੀ ਨਹੀਂ ਤੇ ਮੈਂ ਉਹਦੇ ਸਵੇਰ ਦਾ ਖੜਾ ਹਾਂ। ਇਹ
ਕਹਿੰਦੇ ਮੈਂ ਸਵੇਰ ਮੈਨੂੰ ਘੰਟਾ ਹੋ ਗਿਆ ਕਹਿੰਦੇ ਖੜੇ ਨੂੰ।
ਉਹ ਕਹਿੰਦੇ ਘਰ ਕੁੰਡਾ ਨਹੀਂ ਖੋਲ੍ਹਦੇ ਪਏ ਜੀ।
ਉਹ ਯਾਰ
ਸਰ, ਮੈਂ ਉਹ ਤਾਂ ਗੱਲ ਦੱਸਦੇ ਪਏ ਕਿ ਏਐਸਆਈ ਸਾਹਿਬ ਨੇ
ਕਾਰਵਾਈ ਦੇ ਨਾਂ ਤੇ ਹੈ ਜੀ।
ਤੁਸੀਂ ਨਾ ਏਆਰਪੀ ਦੀ ਟੀਮਾਂ ਲਓ, ਠੀਕ ਹੈ ਜੀ, ਸਾਨੂੰ ਦੋ ਤਿੰਨ ਘੰਟੇ 'ਚ ਹੀ ਸਾਡਾ ਕੰਮ ਸਾਲਵ ਹੋ ਜਾਣਾ। ਪਰ ਕਿਸੇ ਵੇਲੇ ਕੋਈ ਇਹੋ ਜਿਹੀ ਗੱਲ ਆ ਜਾਂਦੀ ਆ ਕਿ ਕੰਮ ਸਾਡਾ ਸਿਰੇ ਕਿਸੇ ਟੈਕਨੀਕਲ ਵਜ੍ਹਾ ਨਾਲ ਨਹੀਂ ਸਿਰੇ ਚੜ੍ਹਦਾ, ਉਹਦੇ ਕਰਕੇ ਮੈਂ ਚੌਵੀ ਘੰਟੇ ਦੀ ਵੀ ਲੋੜ ਨਹੀਂ ਸਾਨੂੰ।
ਇੱਕ ਰਿਕੁਐਸਟ ਹੈ, ਤੁਸੀਂ ਤੁਹਾਡੇ ਟਾਈਮ ਕਿੰਨਾ ਦਿੰਦੇ ਆਪਾਂ ਉਹਨੇ ਟਾਈਮ ਵੇਟ ਕਰਦੇ।
ਉਹ ਯਾਰ, ਟਾਈਮ ਤੁਹਾਨੂੰ ਅਸੀਂ ਨਾ ਬਹੁਤਾ ਜ਼ੁਬਾਨੀ ਕਹਿਣ ਦੀ ਲੋੜ ਨਹੀਂ। ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਸਾਡੀ ਇਹੀ ਹੈ ਕਿ ਜਿੰਨੀ ਜਲਦੀ ਹੋ ਸਕਦਾ ਬੰਦੇ ਫੜ ਕੇ ਆਪਾਂ ਦੇਈਏ, ਨਹੀਂ ਤਾਂ ਉਹਨਾਂ ਦੇ ਘਰਾਂ ਤੇ ਜਾ ਕੇ ਰੇਡ ਕਰਕੇ ਸਾਰੀ
ਬਸ ਠੀਕ ਹੈ, ਅਸੀਂ ਅੱਜ ਅੱਜ।
ਮਤਲਬ ਕਹਿ ਸਕਦੇ ਜੇ ਅਪਰਾਧ ਵਾ।
ਹਾਂ ਹਾਂ।
ਉਹ ਇਹ ਆ ਵੀ Manjit Singh ਨੇ ਖੁਦ ਹਫਤਾ ਹੋ ਗਿਆ ਬਿਆਨ ਦਿੱਤਿਆਂ।
ਅੱਛਾ।
ਮਤਲਬ ਜੇ ਉਦੋਂ ਹੀ ਕਾਰਵਾਈ ਸਟਾਰਟ ਹੁੰਦੀ ਤਾਂ ਆਹ ਆ ਫਿਰ ਕੁਛ ਵੀ
ਸਰ, ਡੈੱਡ ਬੋਡੀ ਨੂੰ ਪਈ ਨੂੰ ਤਿੰਨ ਦਿਨ, ਇੱਕ ਬੇਨਤੀ ਸੁਣਿਓ, ਡੈੱਡ ਬੋਡੀ ਨੂੰ ਪਈ ਨੂੰ ਤਿੰਨ ਦਿਨ
ਨਹੀਂ ਨਹੀਂ ਕਰਨਾ।
ਤਾਂ ਬਸ ਹੋਰ ਨਹੀਂ ਕੋਈ ਵੀ, ਜੇ ਜੇ ਕਾਰਵਾਈ ਹੋ ਜਾਂਦੀ ਫਿਰ ਸਾਨੂੰ ਆਹ
ਹੋ ਗਏ ਸਰ।
ਹਫਤਾ ਹੋ ਗਿਆ ਸਰ, ਹਫਤਾ ਬਿਆਨਾਂ ਨੂੰ ਨਾ।
ਨਹੀਂ ਫਿਰ ਹਾਂ, ਨਾਲੇ ਆਪਣੇ ਜਿੱਥੇ ਬੈਠੇ ਆ, ਇੱਥੇ ਮਾੜਾ ਜੀ ਇੱਥੇ ਜ਼ਿਆਦਾ ਨਹੀਂ ਕਰਨਾ।
ਹਾਂ।
ਆਪਾਂ ਨੂੰ ਜਿਹੜੀ ਗੱਲ ਸਮਝ ਆ ਗਈ ਹੈ ਨਾ, ਹੁਣ ਸਾਨੂੰ ਚੌਵੀ ਘੰਟੇ ਦਾ ਟਾਈਮ ਦਿਓ।
ਸਰ, ਆਪਾਂ ਚੌਵੀ ਘੰਟੇ ਦਾ ਟਾਈਮ ਦਵਾਂਗੇ ਆਪਾਂ ਚੌਕ।
ਇੱਕ ਮਿੰਟ ਸੁਣੋ। ਇੱਕ ਮਿੰਟ।
ਹਾਂਜੀ।